ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਰੈਂਸ ਬਿਸ਼ਨੋਈ ਦਾ ਭਰਾ ਅਨਮੋਲ ਬਿਸ਼ਨੋਈ ਤੇ ਉਹਦਾ ਸਾਥੀ ਜਗਰੂਪ ਸਿੰਘ ਉਰਫ ਜੱਗਾ, ਜਿਨ੍ਹਾਂ ਨੂੰ ਅਮਰੀਕਾ ਨੇ ਡਿਪੋਰਟ ਕਰ ਦਿੱਤਾ ਤੇ NIA ਨੇ ਏਅਰਪੋਰਟ ਤੋਂ ਅਰੈਸਟ ਕਰ ਲਿਆ। ਹੁਣ ਇਹਨਾਂ ਨੂੰ ਸਿੱਧਾ ਪਟਿਆਲਾ ਅਦਾਲਤ ਵਿੱਚ ਕਹਿ ਲਈਏ ਪੇਸ਼ ਕੀਤਾ ਜਾਊ। ਇਹਨਾਂ ਦੇ ਜਿਹੜੇ ਮੁਕੱਦਮੇ ਚੱਲਦੇ ਆ ਨਾ, ਇੱਕ ਤਾਂ ਸਲਮਾਨ ਖਾਨ ਦੇ ਘਰ ਤੇ ਇਹਨਾਂ ਨੇ ਫਾਇਰਿੰਗ ਕੀਤੀ ਸੀ ਤੇ ਬੰਬਈ ਦੇ ਵਿੱਚ ਬਾਬਾ ਸਿੱਦੀਕੀ ਦਾ ਇਹਨਾਂ ਨੇ ਕਤਲ ਕੀਤਾ ਹੈ। ਸਿੱਧੂ ਮੂਸੇਵਾਲੇ ਦਾ ਵੀ ਕਤਲ ਕਰਾਇਆ ਇਹਨਾਂ ਨੇ। ਇਹ ਇਲਜ਼ਾਮ, ਇਹ ਮੁਕੱਦਮੇ ਇਹਨਾਂ ਤੇ ਚੱਲਦੇ ਆ। ਮੈਂ ਜਿਹੜੀ ਗੱਲ ਕਰਨ ਲੱਗਾ ਨਾ, ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ ਜ਼ਰੂਰ। ਇਹ ਜਿੰਨੇ ਵੀ ਗੈਂਗਸਟਰ ਨੇ, ਭਾਵੇਂ ਪੰਜਾਬ ਦੇ ਵਿੱਚ ਬੈਠੇ ਆ, ਭਾਵੇਂ ਕਿਸੇ ਫੋਰਨ ਕੰਟਰੀ ਵਿੱਚ ਬੈਠੇ ਆ, ਤੇ ਇਹਨਾਂ ਦਾ ਹੁਣ ਸਫਾਇਆ ਹੋਣਾ ਤੈਅ ਹੈ, ਕੋਈ ਬਖਸ਼ਿਆ ਨਹੀਂ ਜਾਊ ਇਹਨਾਂ ਵਿੱਚੋਂ। ਆ ਕੱਲ੍ਹ ਪਰਸੋਂ ਮਨਕੀਰਤ ਔਲਖ ਨੂੰ, ਸਿੱਧੂ ਮੂਸੇਵਾਲੇ ਨੂੰ ਚਾਰ ਪੰਜ ਬੰਦੇ ਆ ਜਿਨ੍ਹਾਂ ਨੂੰ ਧਮਕੀਆਂ ਦਿੱਤੀਆਂ ਜਾਨੋਂ ਮਾਰਨ ਦੀਆਂ। ਹੁਣ ਜਦੋਂ ਸਰਕਾਰਾਂ ਜਾਂ ਭਾਰਤ ਦੀਆਂ ਏਜੰਸੀਆਂ ਸ਼ਿਕੰਜਾ ਕੱਸਦੀਆਂ ਨੇ, ਜਿਵੇਂ ਹੁਣ NIA ਨੇ ਸ਼ਿਕੰਜਾ ਕੱਸਿਆ, ਫਿਰ ਜਿਹੜੇ ਸਾਡੇ ਘੜਾਮ ਚੌਧਰੀ ਨੇ ਖਾਲਿਸਤਾਨੀ ਖਾਸ ਕਰਕੇ, ਉਹ ਕਹਿਣਗੇ ਜੀ ਸਾਡੇ ਨੌਜਵਾਨਾਂ ਨੂੰ ਅੱਤਵਾਦੀ ਕਹਿ ਕੇ, ਗੈਂਗਸਟਰ ਕਹਿ ਕੇ ਮਾਰਿਆ ਜਾ ਰਿਹਾ। ਵੀ ਕੀ ਸਾਰੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ? ਜਿਨ੍ਹਾਂ ਦੀ ਇਹ ਕਰਤੂਤ ਹੈ, ਉਹਨਾਂ ਦੀ ਸਫਾਈ ਕੀਤੀ ਜਾ ਰਹੀ ਹੈ, ਹੋਣੀ ਚਾਹੀਦੀ ਹੈ। ਸਭ ਨੂੰ ਖਤਮ ਕਰੋ ਇਹਨਾਂ ਨੂੰ। ਹੁਣ ਇਹਨਾਂ ਨੇ ਜਿਹੜਾ ਪੰਗਾ ਲਿਆ ਸੀ, ਇੱਕ ਤਾਂ ਸਲਮਾਨ ਖਾਨ ਦੇ ਘਰ ਤੇ ਫਾਇਰਿੰਗ ਕੀਤੀ ਸੀ ਤੇ ਮੁੰਬਈ ਦੇ ਵਿੱਚ ਹੀ ਬਾਬਾ ਸਿੱਦੀਕੀ ਦਾ ਇਹਨੇ ਕਤਲ ਕੀਤਾ ਸੀ। ਇਹ ਦੋਨਾਂ ਨੂੰ ਅਮਰੀਕਾ ਨੇ ਜਾਣੀ ਕਿ ਡਿਪੋਰਟ ਕਰ ਦਿੱਤਾ ਤੇ NIA ਨੇ ਅਰੈਸਟ ਕਰ ਲਿਆ ਏਅਰਪੋਰਟ ਤੋਂ, ਅਦਾਲਤ ਵਿੱਚ ਪੇਸ਼ ਕੀਤਾ ਜਾਊ। ਜਾਣੀ ਕਿ ਹੁਣ ਮੂਧੇ ਪਾ ਪਾ ਕੇ ਛਿੱਤਰ ਫੇਰਨਗੇ ਚੰਗੀ ਤਰ੍ਹਾਂ। ਮੈਂ ਇੱਕ ਗੱਲ ਹੋਰ ਕਹਿਣੀ ਹੈ ਜੀ, ਬਹੁਤ ਲੋਕ ਇਤਰਾਜ਼ ਕਰਦੇ ਹੁੰਦੇ ਆ ਕਿ ਸਾਡੇ ਨੌਜਵਾਨਾਂ ਨਾਲ ਧੱਕਾ ਹੋ ਰਿਹਾ।
ਆਪ ਅੰਦਾਜ਼ਾ ਲਾਓ ਵੀ ਸਾਰੇ ਨੌਜਵਾਨਾਂ ਨਾਲ ਧੱਕਾ ਹੋ ਰਿਹਾ। ਧੱਕਾ ਬਿਨਾਂ ਵਜ੍ਹਾ ਕਿਉਂ ਹੋ ਰਿਹਾ? ਬਥੇਰੇ ਨੌਜਵਾਨ ਇੱਥੇ ਆਪਣਾ ਕਾਰੋਬਾਰ ਕਰਦੇ ਨੇ, ਆਰਮੀ ਵਿੱਚ, ਪੁਲਿਸ ਵਿੱਚ, ਹੋਰ ਮਹਿਕਮਿਆਂ ਵਿੱਚ ਭਰਤੀ ਹੋ ਕੇ ਬੜਾ ਕੁਝ ਕਰ ਰਹੇ ਨੇ। ਇਹ ਜਿਹੜੀਆਂ ਕਤੀੜਾਂ ਨੇ ਨਾ, ਇਹਨਾਂ ਦੇ ਲਹੂ ਮੂੰਹ ਲੱਗਾ ਹੋਇਆ ਔਰ ਇਹਨਾਂ ਦੇ ਦਿਮਾਗ ਵਿੱਚ ਕੀੜਾ ਹੈ ਗੈਂਗਸਟਰਵਾਦ ਦਾ। ਔਰ ਬਿਸ਼ਨੋਈ ਦੇ ਪਿੰਡ ਦੀ, ਉਹਦੇ ਚਾਚੇ ਦੀ ਇੰਟਰਵਿਊ ਆਈ ਕਿ ਸਾਡੇ ਕੋਲੇ ਤਾਂ 120 ਕਿੱਲੇ, 110 ਕਿੱਲੇ ਜ਼ਮੀਨ ਹੈ ਇਹਨਾਂ ਦੋਵਾਂ ਭਰਾਵਾਂ ਕੋਲੇ। ਫਿਰ ਆਪਣੀਆਂ ਵਿਗੜੀਆਂ ਔਲਾਦਾਂ ਨੂੰ ਸੰਭਾਲਿਆ ਕਿਉਂ ਨਹੀਂ? ਗੈਂਗਸਟਰ ਕਿਉਂ ਬਣੇ? ਇਹ ਨਿਰਾ ਪੂਰਾ ਸਰਕਾਰਾਂ ਨੂੰ ਦੋਸ਼ ਨਾ ਦਈਏ ਅਸੀਂ, ਬੱਚੇ ਹੋਰ ਵੀ ਹੈਗੇ ਲੋਕਾਂ ਦੇ। ਜਾਣ ਬੁੱਝ ਕੇ ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕਰਦਾ। ਤੇ ਹੁਣ ਡਿਪੋਰਟ ਕੀਤਾ ਅਮਰੀਕਾ ਨੇ, ਅਮਰੀਕਾ ਨੇ। ਅਗਲੇ ਆਪਣੇ ਮੁਲਕਾਂ ਵਿੱਚ ਗੰਦ ਕਿਉਂ ਪਾਉਣ ਦੇਣਗੇ? ਅਗਲੇ ਆਪਣੇ ਮੁਲਕ ਨੂੰ ਸਾਫ਼ ਸੁਥਰਾ ਰੱਖਣਗੇ, ਅਗਲੇ ਛਿੱਤਰ ਮਾਰ ਮਾਰ ਕੇ ਡਿਪੋਰਟ ਕਰਨਗੇ। ਤੇ ਅਸੀਂ ਇਹ ਗੰਦਗੀ ਨੂੰ ਜੇਲ੍ਹਾਂ ਵਿੱਚ ਨਾ ਰੱਖੀਏ, ਅਸੀਂ ਵੀ ਖਤਮ ਕਰੀਏ। ਜਿਹੜੇ ਧਮਕੀਆਂ ਦਿੰਦੇ ਨੇ ਨਾ, ਸਿੱਧੂ ਮੂਸੇਵਾਲੇ ਦੇ ਪਿਓ ਨੂੰ ਮਾਰ ਦਿਆਂਗੇ, ਮਨਕੀਰਤ ਔਲਖ ਨੂੰ ਮਾਰ ਦਿਆਂਗੇ, ਹੋਰ ਕਈਆਂ ਦਿੱਤੀਆਂ ਨੇ, ਕੀ ਕਰ ਲਓਗੇ? ਮੈਂ ਸ਼ਰੇਆਮ ਬੋਲਦਾ, ਮਾਰ ਦਿਓ ਜਿਹਨੇ ਮਾਰਨਾ। ਮਤਲਬ ਤੁਹਾਨੂੰ ਖੁੱਲ੍ਹ ਦੇ ਦਈਏ ਵੀ ਤੁਸੀਂ ਅਮਰੀਕਾ ਵਿੱਚ ਜਾ ਕੇ ਬੈਠੋ, ਕੈਨੇਡਾ ਵਿੱਚ ਜਾ ਕੇ ਬੈਠੋ, ਉੱਥੇ ਅੱਡੇ ਬਣਾ ਲਓ, ਉੱਥੇ ਲੋਕਾਂ ਨੂੰ ਫੋਨ ਫਾਨ ਕਰਕੇ ਫਿਰੌਤੀਆਂ ਮੰਗੋ ਤੇ ਆਪਣੇ ਪਰਿਵਾਰਾਂ ਲਈ ਵੱਡੇ ਵੱਡੇ ਕਾਰੋਬਾਰ ਕਰ ਲਓ। 120 ਕਿੱਲੇ ਜ਼ਮੀਨ ਹੈ ਜੀ ਸਾਡੇ ਕੋਲੇ। ਫਿਰ 120 ਕਿੱਲੇ ਜ਼ਮੀਨ ਹੈ, ਫਿਰ ਲੋਕਾਂ ਨੂੰ ਕਿਉਂ ਮਾਰਨ ਲੱਗੇ ਹੋ? ਲੋਕਾਂ ਨੂੰ ਕਿਉਂ ਧਮਕੀਆਂ ਦੇ ਰਹੇ ਹੋ? ਹੁਣ ਇਹਨਾਂ ਨੂੰ ਲਿਆਤਾ ਕਿਉਂ ਗਿਆ ਜੀ? ਅਮਰੀਕਾ ਨੇ ਡਿਪੋਰਟ ਕਿਉਂ ਕੀਤਾ? ਕਿਉਂਕਿ ਮਾੜੇ ਮੋਟੇ ਬੰਦੇ ਨੂੰ ਧਮਕੀ ਦਿੱਤੀ ਹੁੰਦੀ ਤਾਂ ਸਰ ਜਾਂਦਾ। ਸਲਮਾਨ ਖਾਨ ਦੇ ਘਰ ਤੇ ਫਾਇਰਿੰਗ ਕੀਤੀ, ਬਾਬਾ ਸਿੱਦੀਕੀ ਦਾ ਇਹਨਾਂ ਨੇ ਕਤਲ ਕੀਤਾ ਗੋਲੀਆਂ ਮਾਰ ਕੇ, ਇਹ ਤਾਂ ਸ਼ਿਕੰਜਾ ਕੱਸਿਆ ਗਿਆ। ਮੈਂ ਤਾਂ ਕਹਿ ਰਿਹਾ ਵੀ ਪੂਰੇ ਭਾਰਤ ਦੇ ਲੋਕੋ, ਜੇ ਗੈਂਗਸਟਰਵਾਦ, ਅੱਤਵਾਦ ਖਤਮ ਕਰਨਾ ਹੈ ਤਾਂ ਖੁੱਲ੍ਹ ਕੇ ਬੋਲੋ ਇਹਨਾਂ ਦੇ ਖਿਲਾਫ, ਇਹਨਾਂ ਦੀ ਸਫਾਈ ਹੋਵੇ, ਇਹ ਗੰਦਗੀ ਨੂੰ ਭਾਰਤ ਵਿੱਚੋਂ ਸਾਫ਼ ਕਰੀਏ। ਜਿਹੜੇ ਪੰਜਾਬ ਨੂੰ, ਭਾਰਤ ਨੂੰ ਦੁਨੀਆ ਦੇ ਨਕਸ਼ੇ ਤੇ ਜਾਣਿਆ ਜਾਂਦਾ ਹੈ, ਤੇ ਉਸ ਭਾਰਤ ਨੂੰ, ਪੰਜਾਬ ਨੂੰ ਇਹਨਾਂ ਗੈਂਗਸਟਰਾਂ ਨੇ, ਅੱਤਵਾਦੀਆਂ ਨੇ, ਖਾਲਿਸਤਾਨੀਆਂ ਨੇ ਬਰਬਾਦ ਕਰ ਦਿੱਤਾ, ਬਦਨਾਮ ਕਰ ਦਿੱਤਾ। ਬਹੁਤ ਚੰਗਾ ਕੀਤਾ NIA ਨੇ ਇਹਨਾਂ ਨੂੰ ਅਰੈਸਟ ਕੀਤਾ ਹੈ, ਕੋਰਟ ਵਿੱਚ ਪੇਸ਼ ਕੀਤਾ ਜਾਊ, ਜਾਣੀ ਕਿ ਉਹਤੋਂ ਬਾਅਦ ਰਿਮਾਂਡ ਲਿਆ ਜਾਊ, ਫਿਰ ਮੂਧਾ ਪਾ ਕੇ ਪਟੇ ਫੇਰੇ ਜਾਣਗੇ ਚੰਗੀ ਤਰ੍ਹਾਂ, ਛਿੱਲ ਲਾਹੀ ਜਾਊ ਚੰਗੀ ਤਰ੍ਹਾਂ। ਆਵਾਜ਼ ਉਠਾਓ ਜੇ ਗੰਦਗੀ ਸਾਫ਼ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।